ਹਰ ਸਾਲ ਮੰਗੂ ਆਪਾਂ ਇੱਥੇ ਆਉਨੇ ਆ ਵਿਚਾਰਾਂ ਕਰਦੇ ਆ ਤੇ ਫਿਰ ਚਲੇ ਜਾਂਦੇ ਆ ਮੈਂ ਜਦੋਂ ਆ ਰਿਹਾ ਸੀ ਤੇ ਮੈਂ ਦੇਖ ਰਿਹਾ ਸੀ ਵੱਖ-ਵੱਖ ਪਾਰਟੀਆਂ ਦੇ ਪੰਡਾਲ ਲੱਗੇ ਆ ਤੇ ਮੈਨੂੰ ਦੁੱਖ ਹੋਇਆ ਕਿ ਆਪਣੀ ਕੌਮ ਕਿੰਨੀ ਵੰਡੀ ਪਈ ਆ ਇਈ ਕਾਰਨ ਹੈ ਆਪਣੇ ਤੇ ਹਮਲੇ ਹੋ ਰਹੇ ਆ ਕਾਂਗਰਸ ਦੇ ਪੰਡਾਲ ਕੋਲੋਂ ਟੱਪਿਆ ਉੱਥੇ ਵੀ ਸਿੱਖ ਬੈਠੇ ਸੀ ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦੇ ਹਮਲਾ ਕੀਤਾ ਹੋਏ ਜੀਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੈ ਉੱਥੇ ਵੀ ਆਪਣੇ ਸਿੱਖ ਉੱਥੇ ਜਾਣ ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਦੀ ਟੱਪਿਆ ਉੱਥੇ ਵੀ ਬੈਠੇ ਸੀ ਆਪਣੇ ਜਿਸ ਪਾਰਟੀ ਨੇ ਥੱਗੀ ਮਾਰ ਕੇ ਆਪਣੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਤੇ ਮੈਂ ਸੋਚ ਰਿਹਾ ਸੀ ਕਿ ਮੈਂ ਕਿਤੇ ਵੀ ਜੇ ਭਾਜਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ ਵਿੱਚ ਕونکی ਮੁਸਲਮਾਨ ਸਮਝਦੇ ਐ ਕਿ ਬਾबरी ਬਜਦ ਬੀਜੇਪੀ ਨੇ ਡੋਈ ਹੈ ਉਹ ਕਹਿੰਦੇ ਮਰ ਜਾਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ ਤੇ ਆਪਾਂ ਤਾਂ ਚੇਰਮਨੀਆਂ ਲੈਣ ਵਾਸਤੇ ਆਪਣੀ ਕੌਮ ਨੂੰ ਛੱਡ ਦਿੰਨੇ ਆ ਦੋ ਗਨਮੈਨਾਂ ਪਿੱਛੇ ਛੱਡ ਦਿੰਨੇ ਆ ਤੇ ਫਿਰ ਆਪਣਾ ਕੌਮ ਫਿਰ ਆਪਾਂ ਕਹਿੰਦੇ ਆਪਾਂ ਬਹਾਦਰ ਕੌਮ ਹੈ ਆਪਣਾ ਨੁਕਸਾਨ ਹੀ ਆਪਣੀ ਜਿਹੜੀ ਇਕਤਾ ਨਹੀਂ ਹੈ ਨਾ ਉਹ ਨੁਕਸਾਨ ਹੀ ਉਹ ਹੈ ਜਿਹੜਾ ਆਉਂਦਾ ਹੈ ਉਹਦੀ ਗੱਲਾਂ 'ਚ ਲੱਗ ਜਾਂਦੇ ਆ ਐ ਸਮਝਦੇ ਨਹੀਂ ਕਿ ਕੀ ਸਾਜ਼ਿਸ਼ ਹੈ ਕਿਵੇਂ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੋ ਰਹੀ ਹੈ ਉਹ ਆਪਾਂ ਕਿਤੇ ਸਮਝਦੇ ਵੀ ਨਹੀਂ ਆਪਣੀ ਬਾਦੀ ਕਿੰਨੀ ਹੈ ਪੂਰੇ ਦੇਸ਼ ਦੇ ਜੇ ਆਬਾਦੀ ਦੇਖੀਏ ਮਸਾ 2% ਆਪਾਂ 2% ਆਪਾਂ ਪੰਜਾਬ ਚ ਮжоਰਿਟੀ ਚ ਐ ਪਰ ਦੁਨੀਆ ਹਿੰਦੁਸਤਾਨ ਦੇ ਹਰ ਸੂਬੇ ਚ ਮਨੋਰਿਟੀ ਚ ਐ ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ ਆਪਣੀ ਸਿਆਸੀ ਪਾਰਟੀ ਅਕਾਲੀ ਦਲ ਨੂੰ ਕਨਵੋਇ ਕਰਤਾ ਦੇਖੋ ਕਿੰਨੇ ਹਮਲੇ ਤੁਹਾਡੇ ਤੇ ਹੋਗੇ ਜਦੋਂ ਅਕਾਲੀ ਦਲ ਤਕੜਾ ਸੀ ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰਨਾ ਧਾਮੀ ਸਾਹਿਬ ਬੈਠੇ ਐ ਤੁਸੀਂ ਦੇਖੋ ਤੁਸੀਂ ਕਾਲੀ ਦਲ ਨੂੰ ਕਮਜ਼ੋਰ ਕਰਤਾ ਅੱਜ ਤੱਕ ਹਜ਼ੂਰ ਸਾਹਿਬ ਦਾ ਐਕਟ ਹੀ ਬਦਲ ਦਿੱਤਾ ਤੇ ਅੱਜ ਉਹ ਕਾਬਜ ਹੋ ਗਏ ਐ ਤੱਕ ਪਟਨਾ ਸਾਹਿਬ ਦਾ ਐਕਟ ਬਦਲ ਦਿੱਤਾ ਕਾਬਜ ਹੋ ਗਏ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤੁਹਾਡੀ ਗੁਰੂ ਘਰ ਦੀ ਕਮੇਟੀ ਹੈ ਉਹਦੇ ਤੇ ਕਾਬਜ ਹੋ ਗਏ ਹੈ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਹੈ ਜਿਹੜੀ ਅੰਗਰੇਜ਼ ਵੀ ਹਿੰਮਤ ਕਰ ਸਕੇ ਤੁਸੀਂ ਆਪਣੀ ਪਾਰਟੀ ਨੂੰ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਅੱਜ ਐਸਜੀਪੀਸੀ ਵੀ ਤੋੜਾ ਲਈ ਹੈ ਆਦਾ ਸ਼ੁਕਰ ਹੈ केजीपीसी ਮੈਂਬਰ ਪੰਜਾਬ ਦੇ ਜਿਹੜੇ ਹੈ ਤਕੜੇ ਦੇ ਕਿਉਂਕਿ ਉਹਨਾਂ ਦਾ ਨਿਸ਼ਾਨਾ ਸੀ ਕਿ ਐਜੀਪੀਸੀ ਤੇ ਵੀ ਕਾਬਜ ਹੋਣਾ ਦੋ ਵਾਰ ਇਲੈਕਸ਼ਨ ਹੋਇਆ ਧਾਮੀ ਸਾਹਿਬ ਜਦੋਂ ਪਿਛਲੇ ਦੋ ਇਲੈਕਸ਼ਨਾਂ ਤਿੰਨ ਇਲੈਕਸ਼ਨਾਂ ਦੇਖ ਲਓ ਪੂਰੀ ਤਾਕਤ ਲੱਗਿਆ ਸੀ ਤੇ ਫਿਰ ਕਿਦੋਂ ਜਾਗੋਂਗੇ ਜੋ ਸਾਰਾ ਮੇਲਾ ਲੁੱਟਿਆ ਗਿਆ ਅੱਜ ਅੰਮ੍ਰਿਤਧਾਰੀ ਬੀਬੀ ਨੂੰ ਕਹਿੰਦੇ ਅਸੀਂ ਰਾਜਸਥਾਨ ਵਿੱਚ ਅਸੀਂ ਇੰਤਿਹਾਨ ਨਹੀਂ ਦੇਣ ਦੇਣਾ ਕਿਉਂ ਪਹਿਲੇ ਕਿਤੇ ਹਿੰਮਤ ਹੁੰਦੀ ਸੀ ਕਿਉਂਕਿ ਤੁਸੀਂ ਆਪਾਂ ਨੇ ਆਪ ਨੂੰ ਕਮਜ਼ੋਰ ਕਰ ਲਿਆ ਦੋਸ਼ੀ ਕਾਲੀਦਲ ਨਹੀਂ ਹੈ ਕਾਲੀਦਲ ਨੂੰ ਮੈਂ ਹੈਰਾਨ ਹੈ ਸੇ ਕੌਮ ਤੇ ਹੈਰਾਨ ਹੈ ਜਿਹੜੀ ਪਾਰਟੀ 100 ਸਾਲ ਪੁਰਾਣੀ ਥੋੜੀ ਜਥੇਬੰਦੀ ਹੈ ਥੋੜੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਜਥੇਬੰਦੀ ਹੈ ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਕੁਰਬਾਨ ਨਾਲ ਕਰਨ ਵਾਲੀ ਜਥੇਬੰਦੀ ਹੈ ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ ਤੇ ਲਾਉਂਦੇ ਕੌਣ ਸੀ ਉਹ ਕਿੱਥੇ ਅੱਜ ਕਿਛੇ ਦਾਦੂਆਲ ਸਾਹਿਬ ਕਿੱਥੇ ਮੰਡ ਸਾਹਿਬ ਸਾਰੇ ਤਾਂ ਕਿਧਰ ਜਫੀ ਪਾਈ ਫਿਰਦੇ ਆ ਹੁਣ ਕਿਧਰ ਹੈ ਹੁਣ ਜਦੋਂ ਬੇਦਬੀਆਂ ਹੋਈਆਂ ਹੁਣ ਕੋਈ ਹੁਣ ਕੌਣ ਹੀ ਬੋਲਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ 10 ਸਾਲ ਹੋ ਗਏ ਹੁਣ ਤਾਂ ਆਪਣੀ ਸਰਕਾਰ ਨਹੀਂ ਹੁਣ ਤਾਂ ਪੰਜ ਸਾਲ ਕਾਂਗਰਸ ਦੀ ਰਹੀ ਆ ਹੁਣ ਝਾੜੂ ਵਾਲਿਆਂ ਦੀ ਐ ਉਦੋਂ ਕਹਿੰਦੇ ਸੀ ਅਕਾਲੀ ਦਲ ਲੀਡਰਾਂ ਨੂੰ ਅੰਦਰ ਕਰਾਂਗੇ ਬੇਅਦਬੀ ਕਰਾਈ ਦੱਸੋ ਕਿਹੜਾ ਅਕਾਲੀ ਦਲ ਦੇ ਲੀਡਰ ਤੇ ਪਰਚਾ ਹੋਇਆ ਬੇਅਦਬੀ ਦਾ ਇੱਕ ਤੇ ਦੱਸੋ ਕਰਾਈ ਕਰਾਉਣ ਵਾਲੇ ਉਹ ਐ ਉਹਨਾਂ ਨੂੰ ਪਤਾ ਸੀ ਕਿ ਕਾਲੀ ਦਲ ਨੇ ਇੰਨੇ ਕੰਮ ਕੀਤੇ ਐ ਲਗਾਤਾਰ 10 ਸਾਲ ਜੇ ਰੋਕਣਾ ਤੇ ਇਨਾਂ ਤੇ ਐਡੇ ਵੱਡੇ ਇਲਜ਼ਾਮ ਲਾ ਦਿਓ ਸਾਰੇ ਚਿੰਬੜ ਗਏ ਸਾਰੇ ਹੀ ਪਾਰਟੀਆਂ ਕਟੀਆਂ ਹੋ ਗਈਆਂ ਤੁਹਾਡੇ ਤੇ ਤੁਹਾਡੇ ਤੁਸੀਂ ਗੱਲਾਂ ਚ ਆਗੇ ਤੇ ਆਪਣੀ ਪਾਰਟੀ ਨੂੰ ਜਥੇਬੰਦੀ ਨੂੰ ਕਮਜ਼ੋਰ ਕਰਤਾ ਤੇ ਆ 10 ਸਾਲ ਦੇਖੋ ਕੀ ਹੋਇਆ ਤੁਹਾਡਾ ਹੁਣ ਰੋਲਦੇ ਫਿਰਦੇ ਆ ਸਾਰੇ ਹੁਣ ਜਿੱਥੇ ਜਾਈਦਾ ਹੁਣ ਕਹਿੰਦੇ ਐ 2027 ਖੇਤੀ ਲੈ ਕੇ ਆਓ 27 ਕਿਵੇਂ ਖੇਤੀ ਆਉਗੀ ਘਟ ਤੋਂ ਘਟ ਆਪ ਤਾਂ ਮਨ ਬਣਾ ਲੀਏ ਉਹਨਾਂ ਦੇ ਧਰਨਿਆਂ ਤੇ ਉਹਨਾਂ ਦੇ ਜੈਲੀਆਂ ਤੇ ਜਾਣਾ ਤਾਂ ਬੰਦ ਹੋ ਆਪਣੀ ਤਾਕਤ ਵਧਾਓ ਤਾਂ ਬਚਾਂਗੇ ਤਾਂ ਕੌਮ ਬਚੂਗੀ ਹੁਣ ਤੁਸੀਂ ਬੇਅਦਬੀ ਦੀ ਗੱਲ ਕਰਦੇ ਆ ਕਿਹੜਾ ਮਲੇਰ ਕੋਟ ਨੇ ਸਜ਼ਾ ਹੋਈ ਐ ਮਲੇਰ ਕੋਰਟ ਨੇ ਸਜ਼ਾ ਹੋਈ ਹੈ ਬੇਅਦਬੀ ਦੀ ਕੌਣ ਸੀ ਜਿਹਨੇ ਬੇਅਦਬੀ ਕੀਤੀ ਹੈ ਕਿਹਨੂੰ ਸਜ਼ਾ ਮਿਲੀ ਹੈ ਪਤਾ ਕਿਸੇ ਨੂੰ ਨਰੇਸ਼ ਯਾਦਵ ਨੂੰ ਬੇਅਦਬੀ ਕਰਨ ਦੀ ਸਜ਼ਾ ਸੈਸ਼ਨ ਕੋਰਟ ਨੇ ਦਿੱਤੀ ਹੈ ਇਹ ਕਿਹਨੂੰ ਕੌਣ ਆ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮ.ਐਲ.ਏ ਇੱਥੇ ਆ ਕੇ ਬੇਅਦਬੀ ਕਰਨ ਆਇਆ ਸੀ ਆਇਆ ਸੀ ਕੀਤੀ ਤੇ ਅਸੀਂ ਫੜਿਆ ਸੀ ਉਹਨੂੰ ਤੇ ਉਹਦੇ ਵਕੀਲ ਕੌਣ ਹੈ ਵਕੀਰ ਕੌਣ ਲੜ ਰਿਹਾ ਉਹਦਾ ਕੇਸ ਆ ਆਪਣਾ ਆ ਆਪਣਾ ਹਰਪਾਲ ਚੀਮਾ ਤੇ ਹਰਜੋਤ ਬੈਂਸ ਉਹਨਾਂ ਦੇ ਮੰਤਰੀ ਅੱਜ ਦੇ ਮੰਤਰੀ ਉਹ ਲੜ ਰਹੇ ਆ ਆ ਸਜ਼ਾ ਹੁਣੀ 7-8 ਮਹੀਨੇ ਹੋਏ ਆ ਸਜ਼ਾ ਹੋਈ ਹੈ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਤੁਸੀਂ ਦੇਖੋ ਕਿੱਥੋਂ ਤੱਕ ਗਏ ਆ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਪਿਆਦਵੀ ਦੇ ਵਿੱਚ ਜੱਜ ਨੇ ਸਜ਼ਾ ਕਰ ਦੇਣੀ ਹੈ ਨਰੇਸ਼ ਯਾਦਵ ਨੂੰ ਫਿਰ ਕੇਜਰੀਵਾਲ ਨੇ ਬੁਲਾਏ ਅਫਸਰ ਬੁਲਾਏ ਤੇ ਕਿਹਾ ਕਿ ਕੇਸ ਹੀ ਵਾਪਸ ਕਰਾ ਲਓ ਚਲਦੇ ਕੇਸ ਖਤਮ ਹੋ ਗਿਆ ਕੇਸ ਕੋਰਟ ਨੇ ਫੈਸਲਾ ਦੇਣਾ 1 ਮਹੀਨੇ ਪਹਿਲੇ ਮਲੇਰ ਕੋਰਟਲੇ ਦੇ ਡੀਸੀ ਨੇ ਦਰਖਾਸਤ ਦਿੱਤੀ ਸੈਸ਼ਨ ਕੋਰਟ ਨੂੰ ਕਿ ਅਸੀਂ ਵਾਪਸ ਲੈ ਰਹੇ ਹਾਂ ਕੇਸ ਦੇਖੋ ਆਈ ਕਹਿੰਦੇ ਸੀ ਨਾ ਬੇਅਦਬੀ ਕਰਦੇ ਵਾਪਸ ਲੈਣ ਪਰ ਸੈਸ਼ਨ ਜੱਜ ਤਕੜਾ ਸੀ ਉਹ ਕਹਿੰਦੇ ਏਡੇ ਸਬੂਤ ਹੈ ਉਹਨੇ ਦਰਖਾਸਤ ਹੀ ਰਿਜੈਕਟ ਕਰ ਦਿੱਤੀ ਤੇ ਅੱਜ ਉਹ ਅੰਦਰ ਹੈ ਮੈਂ ਤੁਹਾਨੂੰ ਲਿਖ ਕੇ ਦਿੰਨਾ ਆ ਸਾਰੀਆਂ ਬੇਅਦਬੀਆਂ ਦੇ ਮਗਰਾਂ ਝਾੜੂ ਵਾਲੇ ਆ ਕਿਉਂਕਿ ਉਹ ਚਾਹੁੰਦੇ ਸੀ ਕਿ ਸ਼ੋਮਨੀ ਕਾਲੀ ਦਲ ਦੀ ਸਰਕਾਰ ਨੂੰ ਰੋਕਿਆ ਜਾਏ ਤੇ ਉਹ ਕਾਮਯਾਬ ਹੋ ਗਏ हम हालात की है यार वो सोचते कि जेड़ा भी पंजाब आवाज उठा आवाज न कुचलता जाए हिटरा लिया हम मजिठिया साहब तो देख लो कि साल हो गए नशा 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 कहें पांच साल कांग्रेस के टप गए तो पांच साल इन्हें झाड़ू वाले टपले चलान नहीं पेश की 5 5 ਸਾਲ ਵੀ ਕਿਤੇ ਚਲਾਨ ਰੁਕਦੇ ਐ ਤਿੰਨ ਮਹੀਨੇ ਚਲਾਨ ਪੇਸ਼ ਕਰਨਾ ਹੁੰਦਾ 5 ਸਾਲ ਹੋ ਗਏ ਕੋਈ ਮਿਲਿਆ ਨਹੀਂ ਜਦੋਂ ਨਸ਼ੇ 'ਚ ਨਹੀਂ ਮਿਲਿਆ ਫਿਰ ਆਮਦਨ 'ਚ ਪਾ ਦਿਓ ਫਿਰ ਕਿਸੇ ਹੋਰ 'ਚ ਪਾ ਦਿਓ ਹੁਣ ਉਹਨਾਂ ਦੇ ਹਲਕੇ ਦੇ ਮਾਝੇ ਦੇ ਜਿੰਨੇ ਵਰਕਰਾਂ ਉਹਨਾਂ ਦੇ ਡਰਾਮ ਦੀ ਕੋਸ਼ਿਸ਼ ਕਰਦੇ ਐ ਉਹ ਕੇਜਰੀਵਾਲ ਸਾਹਿਬ ਆ ਕਾਲੀ ਦਲ ਦੀ ਅਸੂਰ ਮੈਂ ਆ ਜੇਲ੍ਹਾਂ 'ਚ ਨੂੰ ਡਰਦੇ ਭਾਵੇਂ ਤੁਸੀਂ ਕੁਝ ਮਰਜ਼ੀ ਕਰ ਲੋ ਵੱਧ ਤੋਂ ਵੱਧ ਡੇਢ ਸਾਲ ਹੀ ਐ ਨਾ ਜਿਹੜੇ ਸਾਡੇ ਸਟੇਜਾਂ ਤੇ ਬੈਠੇ ਆ ਬਜ਼ੁਰਗ ਸਾਡੇ ਬਾਦਲ ਸਾਹਿਬ ਵਰਗਿਆਂ ਨੇ ਤਾਂ 16-16 ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਜੇਲਾ ਗੱਡੀਆਂ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ ਥੋੜੇ ਧੱਕੇ ਦੇ ਖਿਲਾਫ ਲੜਦੇ ਰਵਾਂਗੇ ਤੇ ਜਿੰਨਾ ਤੱਕ ਪੰਜਾਬ ਨੂੰ ਆ ਝਾੜੂ ਵਾਲੇ ਤੋਂ ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ ਉਦੋਂ ਤੱਕ ਆਪਣੀ ਲੜਾਈ ਜਾਰੀ ਰੂ ਦੇਖੋ ਤੁਹਾਡੇ ਤੇ ਕਿੱਡਾ ਵੱਡਾ ਹਮਲਾ ਕੀਤਾ ਹੈ ਆ ਜੜੀ ਲੈਂਡ ਗ੍ਰੈਬਿੰਗ ਸਕੀਮ ਆ ਤੁਹਾਨੂੰ ਪਤਾ ਕੀ ਚੀਜ਼ ਆ ਆ ਤੁਹਾਡੀਆਂ ਜ਼ਮੀਨਾਂ ਦਿੱਲੀ ਵਾਲੇ ਬਿਲਡਰਾਂ ਨੂੰ ਦੇਣਾ ਚਾਹੁੰਦੇ ਐ ਕੀ ਕਾਨੂੰਨ ਬਣਾਇਆ ਜਿਹੜਾ ਸਾਡੇ ਟਾਈਮ 'ਚ ਕਾਨੂੰਨ ਸੀ ਕੀ ਤੁਸੀਂ ਕਿਸਾਨ ਦੀ ਰਜਾਮੰਦੀ ਦੇ ਬਗੈਰ ਇੱਕ ਜੀਨ ਜ਼ਮੀਨ ਐਕਵਾਇਰ ਨਹੀਂ ਹੋਣੀ ਸਾਡੇ ਸਮੇਂ 'ਚ ਜਿਹੜੀ ਕਮੇਟੀ ਬਣਦੀ ਸੀ ਉਹ ਪਿੰਡ ਦਾ ਪੰਚਾਇਤ ਦਾ ਸਰਪੰਚ ਮੈਂਬਰ ਹੁੰਦਾ ਸੀ ਹਲਕੇ ਦਾ ਐਮ ਐਲ ਏ ਮੈਂਬਰ ਹੁੰਦਾ ਸੀ ਤੇ ਪਿੰਡ ਵਾਲੇ ਨੂੰ ਪੁੱਛਿਆ ਜਾਂਦਾ ਸੀ ਤੇ ਜੇ ਜੋ ਵੀ ਜ਼ਮੀਨ ਐਕਵਾਇਰ ਕਰਨੀ 400 ਗੁਣਾ ਵੱਧ ਮਾਰਕੀਟ ਰੇਟ ਨਾਲ ਪੈਸਾ ਦਿੰਦੇ ਸੀ ਸਾਡੇ ਟਾਈਮ 'ਚ ਰੈਫਾਇਨਰੀ ਵਾਸਤੇ ਯੂਨੀਵਰਸਿਟੀਆਂ ਵਾਸਤੇ ਐਕਵਾਇਰ ਕੀਤੀ ਜਿੱਥੇ 20-20 ਲੱਖ ਕਿੱਲੇ ਦਾ ਰੇਟ ਸੀ ਅਸੀਂ 80-80 ਲੱਖ ਦਿੱਤਾ ਉਦੋਂ ਲੋਕੀ ਸਾਡੂੰ ਸਵਾਰਜ ਕਰਦੇ ਸਾਡੇ ਵੀ ਲੈ ਲੋ ਕਿਉਂਕਿ 80 ਲੱਖ ਜਦੋਂ ਮਿਲ ਜਾਂਦਾ ਸੀ ਅੱਗੇ ਜਾ ਕੇ ਜਿਹਦੇ 20 ਕਿੱਲੇ ਸੀ ਉਹ 80 ਕਿੱਲੇ ਬਣਾ ਲੈਂਦਾ ਸੀ ਪਰ ਇਹਨਾਂ ਨੇ ਦੇਖਿਆ ਤੇ ਬਿਲਡਰਾਂ ਨੇ ਕਿਹਾ ਕੀ ਅਸੀਂ ਐਡੀ ਮਹਿੰਗੀ ਨਹੀਂ ਦੇਣੀ ਲੈਣੀ ਜ਼ਮੀਨ ਕਿਉਂਕਿ ਕੋਰੋਨਾ ਰੁਪਏ 30 ਹਜ਼ਾਰ ਕਰੋੜ ਦਾ ਸੌਦਾ ਕੇਜਰੀਵਾਲ ਨੇ ਕਰ ਲਿਆ ਕਿ ਮੈਂ 1.5 ਸਾਲ ਰਹਿ ਗਿਆ ਤੇ ਤੁਸੀਂ ਦੇਖ ਲਓ 50000 ਏਕੜ ਅਕਵਾਇਰ ਕਰਨ ਲੱਗੇ ਆ ਧੱਕੇ ਨਾਲ ਨੋਟੀਫਿਕੇਸ਼ਨ ਕੱਢਦੀ ਕਿਸਾਨ ਕਹਿੰਦੇ ਆ ਨਹੀਂ ਦੇਣੀ ਪਰ ਧੱਕੇ ਨਾਲ ਕੈਬਨਿਟ ਨੇ ਫੈਸਲਾ ਕਰਕੇ ਕਰਤਾ ਤੇ ਹੁਣ ਕੀ ਹੋਇਆ ਜਿਹੜੇ ਜਿਹੜੇ ਜ਼ਮੀਨ ਦਾ ਨਾਂ ਆ ਗਿਆ ਹੁਣ ਉਥੇ ਨਾ ਰਜਿਸਟਰੀ ਹੋਣੀ ਹੁੰਦੀ ਹੈ ਨਾ ਸੀਐਲ ਹੋਊਗਾ ਖੇਤੀ ਤੋਂ ਬਗੈਰ ਤੁਸੀਂ ਕੁਝ ਕਰ ਨਹੀਂ ਸਕਦੇ ਹੋਂ ਤੇ ਜਿਹੜੇ ਜ਼ਮੀਨਾਂ ਦੇ ਭਾਅ ਕਿੱਥੇ ਚਲੇ ਗਏ ਸੀ ਥੱਲੇ ਰੋਲ ਤੇ ਕਿਸਾਨ ਤੇ ਹਾਲੇ ਵੀ ਆਪਾਂ ਸੁੱਤੇ ਰਹਾਂਗੇ ਐਡੇ ਤੱਕੇ ਹੋਈ ਜਾਂਦੇ ਸ਼ਰਮ ਨਹੀਂ ਕਾਲੀ ਦਲ ਜੈ ਜੈ ਵੀ ਹੈ ਅਸੀਂ ਮੈਂ ਤੁਹਾਨੂੰ ਅੱਜ ਕੇਜਰੀਵਾਲ ਨੂੰ ਕਹਿਣਾ ਚਾਹੁੰਦਾ ਮੈਂ ਪਹਿਲੇ ਵੀ ਕਿਹਾ ਹੈ ਸਮੂਚੀ ਲੀਡਰਸ਼ਿਪ ਤਿਆਰ ਹੈ ਵਰਕ ਕਰ ਤਿਆਰ ਹੈ ਜਾਨ ਵੀ ਜਾਣੀ ਪਏ ਦੇਵਾਂਗੇ ਪਰ 1 ਇੰਚ ਜ਼ਮੀਨ ਪੰਜਾਬ ਦੀ ਨਹੀਂ ਇਹਨਾਂ ਠੱਗਾਂ ਨੂੰ ਲੈਣ ਦੇਵਾਂਗੇ ਨਾਲੇ ਪਹਿਲੀ ਤਰੀਕ ਨੂੰ ਪਹਿਲੀ ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਇਨਾਂ ਗੁੰਡਿਆਂ ਦੇ ਖਿਲਾਫ ਠੱਗਾਂ ਦੇ ਖਿਲਾਫ ਪਰ ਠੱਗਾਂ ਦੀ ਸਰਕਾਰ ਦੇ ਖਿਲਾਫ ਜਦ ਵੀ ਜ਼ਮੀਨ ਬਚਾਉਣ ਦਾ ਮੋਰਚਾ ਲਾ ਰਹੀ ਹੈ ਤੇ ਪੰਜਾਬ ਬਚਾਉਂਦਾ ਮੈਂ ਬੇਨਤੀ ਕਰਦਾ ਹਰ ਰੋਜ਼ ਜੱਥਾ ਜਾਇਆ ਕਰੂਗਾ ਮਹਾਲੀ ਅੰਮ੍ਰਿਤਸਰ ਗੁਰੂ ਦੇ ਕਰਦੇ ਤੇ ਤੁਸੀਂ ਹੈਰਾਨ ਰਹਿ ਜਾਓਗੇ ਕਰੋੜਾਂ ਰੁਪਏ ਲਾ ਕੇ ਕੇਜਰੀਵਾਲ ਨੇ ਆਪਣਾ ਇੱਕ ਸ਼ੀਸ਼ ਮਹਿਲ ਬਣਾ ਲਿਆ ਜਿੱਥੇ ਆ ਕੇ ਰਹਿੰਦਾ ਉਹਨੂੰ ਘੇਰਾ ਕਰਾ ਕਰੇ ਰਾਂਗੇ ਜਿੰਨਾ ਤੱਕ ਉਹ ਵਾਪਸ ਕਾਨੂੰਨ ਵਾਪਸ ਨਹੀਂ ਲੰਦਾ ਮੈਂ ਬਿਲਡਰਾਂ ਨੂੰ ਦੱਸਣਾ ਚਾਹਣਾ ਦਿੱਲੀ ਵਾਲੇ ਨੂੰ ਇਹਨਾਂ ਨੂੰ ਪੈਸੇ ਦੇਣ ਬਰਬਾਦ ਨਾ ਕਰਿਓ ਆਪਣੇ ਕਿਉਂਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ ਤੇ ਮੈਂ ਵਾਦਾ ਕਰਦਾ ਹਾਂ ਪਰਮਾਤਮਾ ਮਿਹਰ ਕਰੇ ਖੋੜਾ ਅਸ਼ੀਰਵਾਦ ਦੇ ਤੁਸੀਂ ਪੰਥ ਦੀ ਪੰਜਾਬ ਦੀ ਸਰਕਾਰ ਵਾਪਸ ਲੈ ਕੇ ਉਸਤਾਈ ਨੂੰ ਪਹਿਲੇ ਹੀ ਦਿਨ ਜੇ ਧੱਕੇ ਨਾਲ ਵੀ ਕੀਤੀ ਸੀ ਵਾਪਸ ਕਰ ਦਾਂਗੇ ਜਿਵੇਂ ਐਸ.ਓ.ਐਲ ਮੈਹਰ ਦੀ ਜ਼ਮੀਨ ਐਕਵਾਇਰ ਕੀਤੀ ਅਸੀਂ ਵਾਪਸ ਕੀਤੀ ਮੈਂ ਕਾ ਵੀ ਐਲਾਨ ਕਰਦਾ ਹਾਂ ਦੇਖੋ ਕਿੰਨਾ ਟੱਕਾ ਆਪਣੇ ਨਾਲ ਹੁੰਦਾ ਹੈ ਹਿਮਾਚਲ ਪ੍ਰਦੇਸ਼ ਆਪਣੇ ਗਵਾਂਡੀ ਸੂਬਾ ਜੇ ਪੰਜਾਬ ਦਾ ਉਥੇ ਕੋਈ ਬੰਦਾ ਜ਼ਮੀਨ ਲੈਣਾ ਚਾਹੋ ਨਹੀਂ ਲੈ ਸਕਦਾ ਆਪਣੇ ਦੇਸ਼ ਦੇਖੋ ਦੋ ਦੋ ਕਾਨੂੰਨ ਜੰਮੂ ਕਸ਼ਮੀਰ ਚ ਨਹੀਂ ਲੈ ਸਕਦਾ ਉਤਰਾੰਚਲ ਚ ਨਹੀਂ रह ਸਕਦਾ ਰਾਜਸਥਾਨ ਚ ਨਹੀਂ ਲੈ ਸਕਦਾ ਅਸੀਂ ਵੀ ਐਲਾਨ ਕਰਦੇ ਹਾਂ ਜਾਨ ਤਾਂ ਸਾਨੂੰ ਉਥੇ ਲੈਣ ਦਿਓ ਨਹੀਂ ਤਾਂ ਪੰਜ ਮੈਂ ਕਹਿੰਦਾ ਅਸੀਂ ਕਾਨੂੰਨ ਲਿਆਵਾਂਗੇ ਪੰਜਾਬ ਦੇ ਵਿੱਚ ਵੀ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕੂਗਾ ਬੋਲੇ ਸੋਨ ਹੋਰ ਦੂਜੀ ਗੱਲ ਮੈਂ ਦੇਖੀ ਜਦੋਂ ਦੇ ਝਾੜੂ ਵਾਲੇ ਆਏ ਆ तकरीबन 25 30 ਹਜ਼ਾਰ ਨੌਕਰੀਆਂ ਸਰਕਾਰੀ ਲੱਗੇ ਲੋਕ ਮੈਂ ਲਿਸਟ ਦੇਖ ਰਿਹਾ ਸੀ ਮੈਂ ਲਿਸਟ ਦੇਖ ਰਿਹਾ ਸੀ ਅੱਧੇ ਤੋਂ ਜ਼ਿਆਦੇ ਲੋਕ ਜਿਹੜੇ ਸਰਕਾਰੀ ਨੌਕਰੀ ਪੰਜਾਬ ਦੇ ਲੱਗੇ ਐ ਕੋਈ ਯੂਪੀ ਤੋਂ ਐ ਕੋਈ ਹਰਿਆਣੇ ਤੋਂ ਐ ਕੋਈ ਰਾਜਸਥਾਨ ਤੋਂ ਐ ਆਪਣੇ ਸੂਬੇ ਦੀਆਂ ਨੌਕਰੀਆਂ ਭਰ ਜਾਣ ਲੱਗੀਆਂ ਕਿਉਂਕਿ ਆਪਾਂ ਬਾਹਰ ਲੈਣ ਨੂੰ ਤਾਂ ਇੱਥੇ ਕਬਜ਼ਾ ਖਰਾ ਦੇ ਦਿੱਤਾ ਮੈਂ ਐਲਾਨ ਕਰਦਾ ਕਿ ਜਿਸ ਦਿਨ ਸਰਕਾਰ ਆ ਗਈ ਕਾਨੂੰਨ ਬਣਾਵਾਂਗੇ ਫਿਰ ਤੋਂ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਮਿਲਣਗੀਆਂ ਹੋਰ ਕਿਸੇ ਨੂੰ ਨਹੀਂ ਮਿਲੂਗੀ ਲੇ ਸੋਨ ਹਾ ਜੇ ਇੰਡਸਟਰੀ ਵੀ ਆਉਗੀ ਪੰਜਾਬ ਤਸੀਂ ਇਨਸੈਂਟਿਵ ਦੇਵਾਂਗੇ ਉਹਨਾਂ ਨੂੰ ਇੱਥੇ ਕਾਰਖਾਨੇ ਲਾਉਣ ਵਾਸਤੇ ਕਿਉਂਕਿ ਉਦਯੋਗ ਦੇ ਬਿਗੈਰ ਕੰਮ ਨਹੀਂ ਚੱਲਣਾ ਆਪਣਾ ਪਰ ਅਸੀਂ ਇਨਸੈਂਟਿਵ ਚੰਗੇ ਦੇਵਾਂਗੇ ਪਰ ਕੰਡੀਸ਼ਨ ਰੱਖਾਂਗੇ 80% ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਪੰਜਾਬ ਦੇ ਲੋਕਾਂ ਦੀਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਜਿਹੜੀਆਂ ਸਹੂਲਤਾਂ ਬਾਪੂ ਬਾਦਲ ਦਿੰਦੇ ਸੀ ਉਹ ਸਾਰਿਆਂ ਕੁਝ ਬੰਦ ਹੋ ਗਿਆ ਹੁਣ ਆਟਾ ਦਾਲ ਸਕੀਮ ਬੰਦ ਹੋ ਗਈ ਕਿ ਨਹੀਂ ਹੁਣ ਤਾਂ ਦਿੱਲੀ ਵਾਲੀ ਕਣਕ ਆਉਂਦੀ ਐ ਅੰਨ ਦਾ ਬੰਦ ਕਰਤੀ ਐ ਪਹਿਲੀ ਦਿਨ ਆਟਾ ਦਾਲ ਸਕੀਮ ਵਾਪਸ ਚਾਲੂ ਕੀਤੀ ਜਾਊਗੀ ਸ਼ੱਕ ਨੀਲੇ ਕਾਰਡ ਕਟੇ ਆ ਜਿੰਨੇ ਨੀਲੇ ਕਾਰਡ ਕਟੇ ਆ ਸਾਰੇ ਵਾਪਸ ਬਣਾਏ ਜਾਣਗੇ ਸ਼ਗਨ ਸਕੀਮ ਵਾਪਸ ਚਾਲੂ ਚਾਲੂ ਕਰਾਈ ਜਾਊਗੀ ਐਸਸੀ ਪਰਿਵਾਰਾਂ ਨੂੰ ਅਸੀਂ ਮੁਫਤ ਪੜਾਉਂਦੇ ਸੀ ਤਕਰੀਬਨ 7 ਲੱਖ ਐਸਸੀ ਬੱਚਿਆਂ ਬੱਚਿਆਂ ਨੂੰ ਅਸੀਂ ਕਾਲਜਾਂ ਦੀ ਪੜ੍ਹਾਈ ਕਰਾਈ ਹੈ ਆ ਬੰਦ ਹੋ ਗਿਆ ਹੈ ਔਨਸਾਰ ਵਾਪਸ ਚਾਲੂ ਕੀਤੀ ਜਾਊਗੀ ਔਨਸਾਰ ਪੈਨਸ਼ਨ ਵਧਾਈ ਜਾਊਗੀ ਕਿਤੇ ਕਿਤੇ ਮੈਂ ਸੋਚਦਾ ਹੁੰਨਾ ਹੈ ਕਿਤੇ ਮੈਂ ਜਾਣਨਾ ਹੁੰਨਾ ਨਾ ਸੜਕ ਤੇ ਮੈਂ ਦੇਖਦਾ ਰਹਿਣਾ ਹੈ ਆ ਯੂਨੀਵਰਸਿਟੀ ਕਿਦੋਂ ਬਣੀ ਹੈ ਉਹ ਬਾਦਲ ਸਾਹਿਬ ਦੇ ਟਾਈਮ 'ਚ ਯਾਰ ਨਹਿਰ ਕਦੋਂ ਨੇ ਕਲੀ ਹੈ ਪਤਾ ਕਰਾਓ ਬਾਦਲ ਸਾਹਿਬ ਦੇ ਟਾਈਮ 'ਚ ਆ ਡੈਮ ਕਿਦੋਂ ਬਣਿਆ ਹੈ ਬਾਦਲ ਸਾਹਿਬ ਦੇ ਟਾਈਮ 'ਚ ਆ ਕਾਲਜ ਕਿਦੋਂ ਬਣਿਆ ਹੈ ਬਾਦਲ ਸਾਹਿਬ ਦੇ ਟਾਈਮ 'ਚ ਆ ਟਿਊਬਲ ਕਿੰਨੇ ਲੱਗੇ ਹੈ ਕਿਦੋਂ ਕਿਨੇ ਸਰਕਾਰ ਨੇ ਦਿੱਤੇ ਹੈ ਬਾਪੂ ਬਾਦਲ ਨੇ ਦਿੱਤੇ ਹੈ ਮੇਰੇ ਕੋਲੇ ਮਹਿਕਮਾ ਸੀ ਮੈਂ ਅਫਸਰ ਨੂੰ ਬੁਲਾਇਆ ਮੈਂ ਕਿਹਾ ਕਿੰਨੇ ਕਿਊਬਲ ਕਨੈਕਸ਼ਨ ਆ ਪੰਜਾਬ ਦੇ ਕਹਿੰਦੇ 15 ਲੱਖ ਹੈ ਮੈਂ ਕਿਹਾ ਕਿਹੜੀ ਸਰਕਾਰ ਨੇ ਕਿੰਨੇ ਦਿੱਤੇ ਆ ਇੱਕ ਹਫਤੇ ਬਾਅਦ ਮੇਰੇ ਕੋਲ ਆਏ ਹਿਸਾਬ ਲੈ ਕੇ ਕਹਿੰਦੇ ਜੀ 15 ਲੱਖ ਚੋਂ 13.5 ਲੱਖ ਅਖਾਲੀ ਦਲ ਨੇ ਦਿੱਤੇ ਆ ਯਾ ਮੈਂ ਕਿਥੇ ਤੁਸੀਂ ਸੋਚਿਆ ਪਿਊਲ ਕਨੈਕਸ਼ਨ ਦੇਣ ਵਾਲਾ ਕਾਲੀ ਦਲ ਮੁਫਤ ਬਿਜਲੀ ਦੇਣ ਵਾਲਾ ਕਾਲੀ ਦਲ ਆਟਾ ਦਾਲ ਦੇਣ ਵਾਲਾ ਕਾਲੀ ਦਲ ਸ਼ਗਨ ਦੇਣ ਵਾਲਾ ਕਾਲੀ ਦਲ ਮੰਡੀਆਂ ਬਣਾਉਣ ਵਾਲਾ ਕਾਲੀ ਦਲ ਗੁਰੂ ਘਰਾਂ ਦੀ ਸੇਵਾ ਕਰਨ ਵਾਲਾ ਸੰਭਾਲ ਕਰਨ ਵਾਲਾ ਕਾਲੀ ਦਲ ਜਿੰਨੇ ਆਪਣੇ ਗੁਰੂ ਸਾਹਿਬ ਜਿਹੜੇ ਜਿਹੜੇ ਸ਼ਹਿਰਾਂ ਚੱਲਦੇ ਉਹਨਾਂ ਦੇ ਹੋ ਪਏ ਸਾਰੇ ਸ਼ਹਿਰਾਂ ਨੂੰ ਡਿਵੈਲਪ ਕਰਨ ਨਾਲ ਕਾਲੀ ਦਲ ਘਰ ਘਰ ਮੰਡੀਆਂ ਬਣਾਉਣ ਵਾਲਾ ਕਾਲੀ ਦਲ ਪੈਨਸ਼ਨਾਂ ਦੇਣ ਵਾਲਾ ਕਾਲੀ ਦਲ ਮੁਫਤ 200 ਯੂਨਿਟ ਬਿਜਲੀ ਦੇਣ ਵਾਲਾ ਕਾਲੀ ਦਲ ਪੱਕੇ ਖਾਲੇ ਬਣਾਉਣ ਵਾਲਾ ਕਾਕਲੀ ਦਾ ਨਹਿਰਾ ਕੱਟਣ ਵਾਲਾ ਕਾਕਲੀ ਦਾ ਜਦੋਂ ਵੋਟਾਂ ਦਾ ਟਾਈਮ ਹੁੰਦਾ ਉਦੋਂ ਪਤਾ ਨਹੀਂ ਭੁੱਲ ਜਾਂਦੇ ਆਪਾਂ ਸਾਰੇ ਤੁਸੀਂ ਮੈਂ ਚੈਲੰਜ ਕਰਦਾ ਕਿਸੇ ਵੀ ਕਾਂਗਰਸ ਦੀ ਸਟੇਜ ਤੇ ਕਿਤੇ ਤੁਸੀਂ ਸੁਣਿਆ ਕਿਸੇ ਲੀਡਰ ਨੂੰ ਕਿ ਸਾਡੀ ਸਰਕਾਰ ਨੇ ਆਹ ਬਣਾ ਕੇ ਦਿੱਤਾ ਪੰਜਾਬ 'ਚ ਇੱਕ ਲੀਡਰ ਨਹੀਂ ਕਹੂਗਾ ਇੱਕ ਲੀਡਰ ਮੈਂ ਤਾਂ ਐਸੈਂਬਲੀ 'ਚ ਵੀ ਪੁੱਛਿਆ ਸੀ ਤੁਸੀਂ ਸੁਣਿਆ ਹੋਣਾ ਜੇ ਟੀਵੀ ਤੇ ਆਇਆ ਸੀ ਮੈਂ ਸਵਾਲ ਪੁੱਛਿਆ ਸੀ ਬਹਿਸ ਚੱਲਦੀ ਕਿ ਕਿਹੜੀ ਸਰਕਾਰ ਨੇ ਕੀ ਕੀਤਾ ਪੰਜਾਬ ਚ ਅਸੈਂਬਲੀ ਚ ਮੈਂ ਮੈਂ ਉੱਥੇ ਖੜਾ ਹੋਇਆ ਮੈਂ ਕਿਹਾ ਬਹਿਸ ਕਰਨ ਦੀ ਲੋੜ ਹੀ ਨਹੀਂ ਮੈਂ ਕਿਹਾ ਕਾਂਗਰਸੀਓ ਤੁਸੀਂ ਮੈਨੂੰ ਪੰਜ ਚੀਜ਼ਾਂ ਗਿਣਾ ਦਿਓ ਪੂਰੇ 70 ਸਾਲ ਦੇ ਵਿੱਚ ਜਿਹੜੀਆਂ ਤੁਸੀਂ ਬਣਾਈਆਂ ਪੰਜਾਬ ਵਿੱਚ ਪੰਜ ਚੀਜ਼ਾਂ ਆ ਇੱਕ ਦੂਜੇ ਨੂੰ ਪੁੱਛਣ ਲੱਗੇ ਪੰਜ ਨਹੀਂ ਗਿਲਾ ਸਕੇ ਮੈਂ ਕਿਹਾ ਚਾਰ ਚਾਰ ਵੀ ਨਹੀਂ ਗਿਣਾ ਸਕੇ ਦੋ ਨਹੀਂ ਫਿਰ ਮੈਂ ਕਿਹਾ ਇੱਕ ਤਾਂ ਦੱਸ ਦਿਓ ਤੇ ਕਾਂਗਰਸੀਆਂ ਨੇ ਕੀ ਜਵਾਬ ਦਿੱਤਾ ਚੰਨੀ ਨੇ ਪੈਚਵਰ ਕਿਤੇ ਸੜਕਾਂ ਦੇ ਢੋਏ ਭਰੇ ਆ ਆ ਝਾੜੂ ਵਾਲਿਆਂ ਦਾ ਟੋਈ ਨਹੀਂ ਭਰੇ ਕੀ ਆਪਾਂ ਪੰਜਾਬ ਨੂੰ ਬਚਾਉਣਾ ਹੈ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ ਹੱਥ ਖੜੇ ਕਰੋ ਕੱਲੇ ਹੱਥ ਕੜੇ ਕਰਕੇ ਨਹੀਂ ਹੋਣਾ ਬਟਨ ਦਬਾਉਣਾ ਪੈਣਾ ਕਿਸ ਚੀਜ਼ ਦਾ ਬਟਨ ਦਬਾਉਣਾ ਪੈਣਾ ਮੈਂ ਸੁਣਿਆ ਨਹੀਂ ਤੇ ਪਹਿਲੀ ਵਾਰ ਪਹਿਲਾ ਨਿਸ਼ਾਨਾ ਆ ਗਿਆ ਤਰਨ ਤਰਨ ਹਲਕੇ ਦਾ ਨੇਰੀ ਲਿਆ ਦਿਓ ਆ ਜਿੰਨੀਆਂ ਪਾਰਟੀਆਂ ਦਿਖਾ ਦਿਓ ਕੀ ਉਹ ਪਾਰਟ ਆਪਣੇ ਬਜ਼ੁਰਗਾਂ ਜਿਹੜੀ ਸਪਿਰਿਟ ਤੁਹਾਡੇ ਬਜ਼ੁਰਗਾਂ ਦੀ ਸੀ ਪੰਥ ਪ੍ਰਤੀ ਅਕਾਲੀ ਦਲ ਪ੍ਰਤੀ ਉਹ ਸਪਿਰਿਟ ਆਪਣੇ ਵਿੱਚ ਫਿਰ ਤੋਂ ਲੈ ਕੇ ਆਓ ਉਹ ਸਪਿਰਿਟ ਵਾਪਸ ਲੈ ਕੇ ਆਓ ਤੁਹਾਡੇ ਬਜ਼ੁਰਗ ਤੇ ਬਜ਼ੁਰਗਾਂ ਦੇ ਬਜ਼ੁਰਗ ਆਪਣੇ ਘਰੇ ਬਜ਼ੁਰਗਾਂ ਨੂੰ ਪੁੱਛੋ ਜਦੋਂ ਅਕਾਲੀ ਦਲ ਦਾ ਕੋਈ ਸੁਨੇਹਾ ਆਉਂਦਾ ਸੀ ਨਾ ਬਜ਼ੁਰਗ ਆਪਣੇ ਆਪ ਹੀ ਉਦੋਂ ਪਰਨਾ ਫੜ ਕੇ ਚੱਲ ਪੈਂਦੇ ਸੀ ਪੰਮ ਨੂੰ ਭਾਵੇਂ 5 ਸਾਲ ਜੇਲ੍ਹ ਪੈਣਾ ਪਏ ਭਾਵੇਂ 4 ਸਾਲ ਪਾਵੇਂ ਕਿੰਨੇ ਪਿੱਛੇ ਨਹੀਂ ਹਟੇ ਆ ਨਵੀਂ ਪੀੜੀ ਖੁੱਲ ਗਈ ਐ ਕੀ ਪੰਜਾਬ ਕੀ ਸੀ ਤੇ ਕਾਲੀ ਦਲ ਦਾ ਕੀ ਮਤਲਬ ਐ ਇਸ ਕਰਕੇ ਮ ਆਪਣੀ ਬਜ਼ੁਰਗਾਂ ਦੀ ਤੇ ਬਜ਼ੁਰਗਾਂ ਦੇ ਬਜ਼ੁਰਗਾਂ ਦੀ ਸਪਿਰਟ ਵਾਪਸ ਲੈ ਕੇ ਆਓ ਤੇ ਵਾਪਸ ਉਹੀ ਕਾਲੀ ਦਲ ਦੀ ਤਾਕਤ ਬਣਾਓ ਜਿਹੜੀ ਪਹਿਲੇ ਹੁੰਦੀ ਸੀ ਤੇ ਮੈਂ ਤੁਹਾਨੂੰ ਵਾਦਾ ਕਰਦਾ ਐ ਤੁਸੀਂ ਪਛਾਣੋਂ ਤੁਸੀਂ ਹੈਰਾਨ ਰਹਿ ਜਾਓਗੇ ਕਹਿ ਜੇ ਸੁਪਨੇ ਅਸੀਂ ਬਣਾਈ ਬੈਠੇ ਆ ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ ਖਾਲੀ ਦਿਲ ਤੋਂ ਬਗੈਰ ਕੋਈ ਹੋਰ ਕਰ ਨਹੀਂ ਸਕਦਾ ਇੰਨਾ ਨਾ ਕਾਂਗਰਸੀਆਂ ਦਾ ਪੰਜਾਬ ਘਰ ਹੈ ਨਾ ਝਾੜੂ ਵਾਲਿਆਂ ਦਾ ਪੰਜਾਬ ਘਰ ਹੈ ਨਾ ਫੁੱਲ ਵਾਲਿਆਂ ਦਾ ਪੰਜਾਬ ਚ ਘਰ ਹੈ ਕੱਲਾ ਘਰ ਕਾਲੀ ਦਲ ਵਾਲਿਆਂ ਦਾ ਘਰ ਹੈ ਪੰਜਾਬ ਆ ਤਾਂ ਗੈਸਟ ਹਾਊਸ ਵਾਂਗੂ ਆਉਂਦੇ ਐ ਇੱਥੇ ਰਹਿ ਕੇ ਲੁੱਟ ਕੇ ਚਲੇ ਜਾਂਦੇ ਐ ਤੇ ਜਦੋਂ ਠੱਗੀ ਵੱਜ ਜਾਂਦੀ ਐ ਫਿਰ ਆਪਾਂ ਰੋਣੇ ਐ ਇਸ ਕਰਕੇ ਮੈਂ ਬੇਨਤੀ ਕਰਦਾ ਨਾਲੇ ਖੇਰਾ ਸਾਹਿਬ ਬੈਠੇ ਬੰਦੀ ਸਿੰਘ ਬੈਠੇ ਐ ਖੇਰਾ ਸਾਹਿਬ ਆਪਾਂ ਮੱਲਾ ਜਾਂ ਮਿੰਤਾ ਕਰਨੀਆਂ ਛੱਡ ਦਈਏ ਜਦੋਂ ਸਰਕਾਰ ਆਈ ਪਹਿਲੀ ਘੁੱਗੀ ਸਾਰਿਆਂ ਨੂੰ ਛੱਡ ਦੂੰਗਾ ਦੇਖੀ ਜੋਗ ਜੀ ਨੇ ਪੁੱਭੂ ਜਣ ਲੱਲ ਬੋਲੇ ਸਰਕਾਰ ਆਪਣੀ ਬਣਾ ਦਿਓ ਕੋਈ ਬੰਦੀ ਸਿੰਘ ਪੰਜਾਬ ਦੀ ਜੇਲ੍ਹ ਚ ਨਿਕਲੂਗਾ ਸਾਰੇ ਬਾਹਰ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ